ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਅੱਜ ਮੈਂ ਤੁਹਾਨੂੰ ਆਪਣੇ ਖੁੱਡੇ ਦੇ ਜਿਹੜੇ ਮੇਨ ਕਬੂਤਰ ਆ ਤੇ ਜਿਹੜੇ ਕਬੂਤਰਾਂ ਨਾਲ ਆਪਾਂ ਬਾਜ਼ੀਆਂ ਜਿੱਤੀਆਂ, ਉਹਨਾਂ ਸਾਰੇ ਕਬੂਤਰਾਂ ਤੁਹਾਨੂੰ ਸ਼ੌਂਕ ਕਰਾਉਣਾ ਗਾ। ਬਣੇ ਰਹੋ ਵੀਡੀਓ ਦੇ ਨਾਲ।
ਆਪਣਾ ਤੀਹਾਂ ਸਾਲਾਂ ਦਾ ਕਬੂਤਰ ਬੁੜਾ ਹੋ ਗਿਆ ਹੁਣ, ਇਹ ਉੱਡਿਆ ਨਹੀਂ ਜਾਂਦਾ ਹੁਣ ਇੱਥੋਂ, ਰੰਗ ਵੀ ਬਦਲ ਗਿਆ ਅੱਖ ਦਾ। ਖੰਭ ਜਿਹੜੇ ਝਾੜਦਾ ਉਹ ਵੀ ਬਹੁਤ ਮੁਸ਼ਕਲ ਹੀ ਕੱਢਦਾ ਹੁਣ।
ਨਹੀਂ ਹੋਰ ਬੋਲੀ ਚੱਲ।
ਇਹ ਧੰਨੇ ਵਾਲਿਆਂ ਚੋਂ ਪਿਓਰ ਹੋਈ ਵੀ ਆ, ਨਿੱਕੀ ਨੋਕ ਹੈ ਇਹਦੀ, ਪਿਓਰ ਬਾਹਲੀ ਹੋਈ ਵੀ ਕਰਕੇ।
ਇਹਦਾ ਪਿਓ ਆ ਡੱਬਾ ਤੇ
ਇਹਦਾ ਪਿਓ ਵੀ ਦਿਖਾਉਂਦੇ ਆ। ਆਹ ਕਬੂਤਰੀ ਦਾ ਪਿਓ ਆ, ਧੰਨੇ ਵਾਲਿਆਂ ਚੋਂ ਹੀ ਆ ਵੀ। ਇਹਦੀ ਨੋਕ ਮਾੜੀ ਜੀ ਵਧੀ ਵੀ ਆ।
ਆ ਵੀ ਇਹਨਾਂ ਦਾ,
ਆ ਵੀ ਧੰਨੇ ਵਾਲਿਆਂ ਚੋਂ ਹੀ ਆ।
ਆ ਵੀ ਇਹੀ ਚੀਜ਼ ਹੈ।
ਆ ਵੀ ਧੰਨੇ ਵਾਲਿਆਂ ਚੋਂ ਆ ਕਬੂਤਰ। ਇਹ ਮੇਰਾ ਫੇਵਰੇਟ ਆ।
ਆ ਵੀ ਇਹਨਾਂ ਦੇ ਵਾਲਿਆਂ ਦਾ।
ਆਹ ਸਾਰੇ ਧੰਨੇ ਵਾਲੇ ਆ ਬਲੱਡ ਲਾਈਨ।
ਆਹ ਹੈਗੀ ਇੱਕ ਜੰਟ ਵਾਲਾ,
ਇਹ ਕਿਹੜੀਆਂ ਚੋਂ?
ਇਹ ਜੰਟ ਵਾਲਿਆਂ ਦਾ ਰਾਜੇ ਕਲਾਂ ਵਾਲਿਆਂ ਦਾ।
ਇਹ ਜਾਂਟੇ ਵਾਲੇ ਕਬੂਤਰਾਂ ਚੋਂ।
ਆਹ ਆਹ ਇਹਦਾ ਪੱਠਾ,
ਆਹ ਉਹ ਕਬੂਤਰੀ ਦਾ ਪੱਠਾ ਗਾ, ਇਹ ਨਵੀਂ ਉਮਰ ਦਾ ਹੀ ਆ।
ਆਹ ਆ ਗਿਆ ਮੋਟਰਸਾਈਕਲ
ਇਹ ਕਿਦੋਂ ਜਿੱਤੇ ਸੀ ਆਪਾਂ?
ਚੌਵੀ ਚ ਲੌਂਗੀ ਪਿੰਡ ਵਾਲਾ।
ਜਿਹੜਾ ਲੌਂਗੀ ਵੈਂਡ ਮੋਟਰਸਾਈਕਲ ਜਿੱਤਿਆ ਸੀ ਦੋ ਹਜ਼ਾਰ ਚੌਵੀ ਚ, ਆਹ ਕਬੂਤਰ ਨਹੀਂ ਜਿੱਤਿਆ ਸੀ। ਪਹਿਲਾ ਇਨਾਮ ਸੀ ਮੋਟਰਸਾਈਕਲ, ਦੂਸਰ ਚ ਜਿੱਤਿਆ ਸੀਗਾ। ਇੱਕ ਅੱਖ ਇਹਦੀ ਦੂਜੀ ਆ, ਇੱਕ ਦੂਜੀ ਆ।
ਇਹ ਰੱਤਾ, ਇਹਦਾ ਵੀ ਬਹੁਤ ਉੱਡਦੇ
ਰੱਤਾ ਕਬੂਤਰ, ਇਹ ਇਹਦੀ ਬਲੱਡ ਲਾਈਨ ਬਹੁਤ ਉੱਡਦੀ ਆ।
ਤੇ ਇਹ ਜਿੱਤਿਆ ਤੇ ਬਰਿਆਂ ਤੋਂ ਜਿੱਤਿਆ ਜਿਹੜਾ ਇਹਦਾ ਹੀ
ਜਿਹੜਾ ਹੁਣ ਵਰਿਆਂ ਤੋਂ ਜਿੱਤਿਆ ਬਾਜੀ,
ਦੋ ਤਰੀਕ ਨੂੰ।
ਉਹ ਇਹੀ ਬਲੱਡ ਲਾਈਨ ਚ ਜਿੱਤਿਆ ਸੀ। ਆਹ ਰਾਜਨ ਵਾਲੇ ਆ ਚਿੱਟੀਆਂ ਦੇ, ਇਹ ਵੀ ਬਰੀਡ ਬਹੁਤ ਉੱਡਦੀ ਆ।
ਆ ਇਹਦੇ ਨਾਲ ਨਰੀਨ ਲੱਗੀ
ਆਹ ਜੋੜੀ ਆ ਰਾਜਨ ਵਾਲਿਆਂ ਦੀ।
ਆ ਗਿਆ ਡੱਬਾ।
ਆਹ ਡੱਬਾ ਕਬੂਤਰ
ਇਹ ਰੱਤੇ ਦਾ ਪੋਤਾ।
ਰੱਤੇ ਦਾ ਪੁੱਤ ਆ ਇਹ ਡੱਬਾ ਕਬੂਤਰ। ਰੱਤਾ ਦਿਖਾਇਆ ਕਬੂਤਰ ਡੱਬਾ, ਉਹਦਾ ਭਾਈ ਆ ਇਹ।
ਡੱਬਾ ਉਹਦਾ ਸਕਾ ਭਾਈ ਹੈ।
ਇਹ ਸਾਰੇ ਹੁਣ ਆਪਾਂ ਬੱਚੇ ਕਢਾ ਲਏ, ਹੁਣ ਮਈ ਜੂਨ ਦਾ ਮਹੀਨੇ ਚ ਆਪਾਂ ਕਢਾ ਲਈਏ ਬੱਚੇ, ਫੇਰ ਹੀ ਬਾਜ਼ੀਆਂ ਜਿੱਤਦੇ ਆ। ਜਿਹੜੇ ਟਾਈਮ ਤੇ ਕਢਾਉਣ ਦੋ ਹਜ਼ਾਰ ਛੱਬੀ ਚ ਅਗਲੇ ਸਾਲ ਲਈ ਇਹ ਸਾਰੇ ਤਿਆਰ ਕਰ ਦਾਂਗੇ।
ਦੋ ਹਜ਼ਾਰ ਛੱਬੀ ਚ
ਆਹ ਕੋਲ ਆ ਪਿਓਰ ਧੰਨੇ ਵਾਲਿਆਂ ਚੋਂ
ਗੇੜੇ ਦੇ ਕੇ ਆਉਣ ਲੱਗ ਜਾਣਗੇ।
ਖੇਡ ਗਏ ਬਸ।
ਤੀਹ ਪੈਂਤੀ ਬੱਚੇ ਆਪਾਂ ਹੁਣ ਕਢਾ ਚੁੱਕੇ ਹਾਂ ਦੋ ਹਜ਼ਾਰ ਛੱਬੀ ਲਈ।
ਉਹ ਬੱਚੇ ਉਹੀ ਕਢਾਏ ਆ ਜਿਹੜੇ ਬਾਜ਼ੀਆਂ ਜਿੱਤੇ ਆ ਪਰਖੂ ਦੇ ਜੋੜਿਆਂ ਦੇ।
ਜਿਹੜੇ ਬਾਜ਼ੀਆਂ ਜਿੱਤੇ ਵੇ ਕਬੂਤਰ ਆ, ਉਹਨਾਂ ਦੇ ਪਰਖੂ ਜੋੜਿਆਂ ਦੇ ਹੀ ਆ ਬੱਚੇ ਇਹ ਸਾਰੇ। ਜੇ ਆਪਾਂ ਹੁਣ ਬੱਚੇ ਕਢਾਵਾਂਗੇ, ਇਹੀ ਗਾਂਹ ਅਗਲੇ ਸਾਲ ਲਈ ਪੂਰੀ ਜਾਨ ਚ ਉੱਡਣਗੇ। ਜਿਹੜੇ ਟਾਈਮ ਤੇ ਕਢਾਉਂਦੇ ਆ ਉਹ ਫਿਰ ਇੰਨੀ ਵਧੀਆ ਗੇਮ ਨਹੀਂ ਕਰਦੇ।
ਸਿਆਲ ਸਿਆਲ 'ਚ ਕਾਮਯਾਬ ਨਹੀਂ ਰਹਿੰਦੇ ਬੱਚੇ,
ਹੂੰ ਸਿਆਲ 'ਚ ਬਾਕੀ ਕਿਉਂ ਬਿਮਾਰੀ ਪੈ ਜਾਂਦੀ ਹੈ, ਬੱਚੇ ਮਰ ਮੁਰ ਜਾਂਦੇ ਆ।
ਠੰਡ ਬਹੁਤ ਹੁੰਦੀ ਆ।
ਗਰਮੀਆਂ 'ਚ ਬੱਚੇ ਵਧੀਆ ਪਲ ਜਾਂਦੇ, ਜਾਨ 'ਚ ਬਣਦੇ ਆ।
ਇਹ ਮੁੰਡਾ ਦੀਪਾ ਬੁਰਜ ਕਲਾਲੇ ਤੋਂ ਜਿਹੜਾ ਕਬੂਤਰ ਸਾਂਭ ਰਿਹਾ।
ਹਾਂ, ਇਹਨੇ ਸਿਰਾ ਕਰਾਇਆ ਸੀ ਬਾਜੀ ਤੇ।
ਹਾਂ ਸਿਰਾ ਸਾਡੇ ਕਬੂਤਰ ਇਹੀ ਸਾਂਭ ਸਾਂਭ ਛੱਡਦਾ।
ਹਾਂ,
ਚੱਲ ਚੱਲ ਚੱਲ, ਆਉਂਦੀ ਆ ਪੂਰੀ। ਦੇਖੀਏ ਇੱਕ ਅੱਧਾ ਲੈ ਕੇ ਪੰਗਾ।
ਕੱਢ
ਪੁਰਾਣਿਆਂ ਚੋਂ ਦੇਖਦੇ ਆ ਜਿਹੜੇ ਪਹਿਲਾਂ ਉੱਧਰ ਰਹਿੰਦੇ ਆ।
ਦੇਖ ਲੈ ਇੱਕ ਅੱਧਾ ਛੱਡ ਕੇ
ਪਿਓਰ ਧੰਨੇ ਵਾਲਿਆਂ ਚੋਂ
ਉਹਨਾਂ ਲਾ ਪਹਿਲਾਂ। ਉੱਧਰ ਛੱਡ ਕੇ ਦੇਖਦਾ, ਇੱਧਰ ਰਹਿਣ ਦੇ ਹਜੇ।
ਕਾਕੇ ਵਾਲੇ ਆਪਣੇ ਮੇਨ ਕਬੂਤਰ ਉਹ ਆ ਗਈ ਆਪਣੀ ਕਬੂਤਰੀ ਕੋਲ। ਇਹ ਧੰਨੇ ਵਾਲਿਆਂ ਚੋਂ ਆ ਗਈ। ਇਹਦੀ ਵੀ ਉਹ ਪੱਠੀ ਆ ਜਿਹੜੀ ਮੈਂ ਤੁਹਾਨੂੰ ਪਹਿਲਾਂ ਸ਼ੌਂਕ ਕਰਾਇਆ ਜਿਹਦਾ। ਕਾਕੇ ਵਾਲੇ ਮੇਨ ਕਬੂਤਰ ਆ ਇਹ, ਬਹੁਤ ਉੜਦੇ ਆ। ਆਹ ਕਬੂਤਰ ਦਾ ਰੰਗ ਬਹੁਤ ਸੋਹਣਾ ਲੱਗਦਾ ਇਹਦਾ। ਇਹ ਚ ਬਾਬੇ ਪੁੰਨੂ ਵਾਲੇ ਤੇ ਧੰਨੇ ਵਾਲੇ ਕਬੂਤਰ ਆ, ਕਾਲੇ ਚੀਨੇ ਜਿਹੇ ਦੂਜੇ ਆ। ਆਹ ਬੱਚਾ ਦੇਖੋ, ਬਾਬੇ ਪੁੰਨੂ ਵਾਲਿਆਂ ਚੋਂ ਆ। ਇਹ ਜਿਹੇ ਬੱਚੇ ਬਹੁਤ ਉੜਦੇ ਆ, ਜਿਹੜਾ ਉਹ ਤੈਨੂੰ ਦਿਖਾਇਆ। ਇਹ ਹੁਣ ਆਪਾਂ ਕੁਛ ਕੁ ਬੱਚੇ ਉਧਰ ਕਢਾ ਲਏ ਜਿਨ੍ਹਾਂ ਨੂੰ ਗਜਾਉਣ ਲੱਗ ਗਏ। ਇਹ ਹੁਣ ਆਪਾਂ ਗਾਂਹ ਗਜਾਵਾਂਗੇ, ਥੋੜੇ ਛੋਟੇ ਆ। ਇਹਨਾਂ ਇਹਨਾਂ ਕਬੂਤਰਾਂ ਚੋਂ ਬਣੇ ਆ। ਇੱਕ ਇੱਧਰ ਕੋਲ ਫਿਰਦੀ ਆ। ਆ ਪਿਓਰ ਕਬੂਤਰ ਮੀਰਾ ਵਾਲੇ ਆ। ਇਹ ਜਿਹੜੇ ਪਿਓਰ ਮੇਨ ਜੋੜੇ ਆ ਜਿਹੜੇ, ਇਹਨਾਂ ਦੇ ਬੱਚੇ ਬਹੁਤ ਉੜਦੇ ਆ। ਇਹ ਦੋ ਜੋੜੇ ਆ ਮੀਰਾ ਵਾਲੇ। ਆਹ ਨਾਰਾ, ਇਹਦੇ ਨਾਲ ਆਹ ਮਦੀਨ ਲੱਗੀ ਵੀ ਆ। ਇੱਕ ਜੋੜੀ ਉਹ ਆਹ ਮੇਨ ਕਬੂਤਰ ਆਪਣੇ ਧੰਨੇ ਵਾਲੇ ਆ, ਆਹ ਦੋ ਬੱਚੇ ਕੱਢੇ ਵੇ ਆ। ਇਹਨਾਂ ਤੋਂ ਹੀ ਆਪਣੇ ਬਣੇ ਆ ਧੰਨੇ ਵਾਲੇ ਕਬੂਤਰ ਜਿਹੜੇ ਹੈਗੇ ਆ, ਬਾਕੀ ਹੋਰਾਂ ਤੋਂ ਵੀ ਬਣ ਗਏ ਆ, ਪਰ ਆਪਣੇ ਮੇਨ ਕਬੂਤਰ ਇਹ ਆ ਗਏ ਧੰਨੇ ਵਾਲੇ।
ਮਾਰੀ ਬੱਚਿਆਂ ਦੀ ਨਿਗਾਹ ਹੋਵੇ।
ਆਹ ਦੋ ਬੱਚੇ ਆ, ਇਹ ਆਪਾਂ ਬੱਚੇ ਹੋਣੀ ਆਪਾਂ ਸਾਰੇ ਕਢਾਵਾਂਗੇ ਜਿਹੜੇ ਦੋ ਹਜ਼ਾਰ ਛੱਬੀ ਲਈ ਤਿਆਰ ਕਰਾਂਗੇ, ਕਿਉਂਕਿ ਜਿਹੜੇ ਸਿਆਲਾਂ 'ਚ ਆਪਾਂ ਕਢਾਉਂਦੇ ਆ ਉਹ ਬੱਚਿਆਂ ਨੂੰ ਬਿਮਾਰੀ ਬਮੂਰੀ ਬਾਹਲੀ ਪੈਂਦੀ ਆ, ਬੱਚੇ ਜਾਨ 'ਚ ਨਹੀਂ ਬਣਦੇ। ਜਿਹੜੇ ਹੁਣ ਗਰਮੀਆਂ 'ਚ ਬੱਚੇ ਨਿਕਲ ਗਏ, ਨਾਲੇ ਤਾਂ ਜਾਨ 'ਚ ਬਣਨਗੇ, ਨਾਲੇ ਇਹਨਾਂ ਨੂੰ ਖੁਰਾਕ ਵਧੀਆ ਖਾਧੀ ਹੋਊਗੀ। ਇਹ ਦੋ ਹਜ਼ਾਰ ਛੱਬੀ ਲਈ ਤਿਆਰ ਆ ਸਾਰੇ। ਐਂ ਦੇਖੀ ਆਪਾਂ ਕਿਹੜੀਆਂ ਕਿਹੜੀਆਂ ਬਾਜ਼ੀਆਂ ਕਿੱਥੋਂ ਕਿੱਥੋਂ ਜਿੱਤਿਆ।
ਪਹਿਲੀ ਹੈਗੀ ਜਿੱਤੀ ਉਨੱਤੀ ਤਰੀਕ ਨੂੰ ਕੁੱਸਿਓ,
ਉਨੱਤੀ ਤਰੀਕ ਨੂੰ ਪੁੱਛਿਆ,
ਤੇ ਉਦੋਂ ਬਾਅਦ ਦੋ ਤਰੀਕ ਦੀ ਬਰਿਆ ਤੋਂ ਜਿੱਤੀ।
ਦੋ ਤਰੀਕ ਦੀ ਬਰਿਆਂ ਤੋਂ, ਹਾਂ
ਤੀਜੀ ਸੀਗੀ ਇੱਥੇ ਫੇਰੂ ਰਾਈ, ਚੌਥੀ ਜਿੱਤੀ ਆ ਤੇ ਕਮਾਲਪੁਰੋਂ, ਇੱਕ ਪੰਜਵੀਂ ਭਾਗੀ ਗਿਆ,
ਫੇਰੂ ਰਾਈ, ਚੌਥੀ ਕਮਾਲਪੁਰੋਂ, ਭਾਗੀ ਕਹਿੰਦਾ ਭਾਗੀ ਕਹਿੰਦਾ ਜਿਹਦੇ ਆਪਾਂ ਉਹ ਜਿੱਤਿਆ ਸੀ ਕੂਲਰ ਜਿੱਤਿਆ ਸੀ, ਦਸ ਕੇ ਘਰੋਂ ਉੱਡਿਆ ਸੀਗਾ।
ਕੂਲਰ ਜਿੱਤਿਆ ਦੂਜੇ ਨੰਬਰ ਤੇ। ਹਾਂ, ਦੂਜੇ ਨੰਬਰ ਤੇ
ਠੀਕ ਆ, ਦੂਜੇ ਨੰਬਰ ਤੇ ਰਹਿ ਗਏ ਉਹ, ਖਣੀ ਥੋੜੇ ਟਾਈਮ ਦਾ ਹੀ ਫਰਕ ਰਹਿ ਗਿਆ ਸੀ ਹਨਾ।
ਸਾਂਭੀ ਸੀ ਉਹ ਬਾਈ ਨੇ ਜੱਗੇ ਨੇ ਸਾਂਭੀ ਉਹਨੇ।
ਠੀਕ ਆ ਠੀਕ ਆ ਠੀਕ ਆ।
ਦੋ ਕਬੂਤਰ ਉਹਦੇ ਹਾਰ ਗਏ ਸੀਗੇ
ਦੋ ਹਾਰ ਗਈ, ਇੱਕ ਜਿੱਤ ਗਿਆ ਸੀਗਾ।
ਨਾ, ਜਿੱਤੇ ਦੋ ਆ, ਇੱਕ ਮੇਰੇ ਘਰੋਂ ਸੀ ਜਿਹੜੀ ਉਹ ਵੀ ਜਿੱਤੀ ਆ।
ਠੀਕ ਆ, ਇੱਕ ਹਰਿਆ ਗਾ।
ਹਾਂ,
ਉਹ ਕਿੰਨੇ ਕੁ ਟਾਈਮ ਨਾਲ ਹਰਿਆ ਜਿਹੜਾ ਹਰਿਆ ਸੀ?
ਉਹ ਵੀ ਵੈਸੇ ਮਗਰ ਲੈਣ ਚ ਪੰਜਾਂ ਚਾਰਾਂ ਚ ਹੀ ਹਰਿਆ।
ਠੀਕ ਆ, ਮਤਲਬ ਕੁਛ ਟਾਈਮ ਦਾ ਹੀ ਫਰਕ ਰਹਿ ਗਿਆ ਸੀਗਾ।
ਹਾਂ, ਉਹ ਪਹਿਲਾ ਕਬੂਤਰ ਹਰਿਆ ਵਾ ਕਰਕੇ ਹਾਰ ਗਿਆ, ਪੈਰਾਂ ਦਾ ਕੱਚਾ ਹੋਇਆ ਬਾਈ, ਤਾਂ ਹਾਰ ਗਿਆ।
ਠੀਕ ਆ ਠੀਕ ਆ ਠੀਕ ਆ। ਤੇ ਜਿਹੜੇ ਕਮਾਲਪੁਰੇ ਉਹ ਆਪਣਾ ਗੁੰਮ ਗਿਆ ਸੀਗਾ।
ਉਹ ਕਬੂਤਰ ਲੱਭੇ ਨੀ ਯਾਰ, ਇੱਕ ਕਬੂਤਰੀ ਸੱਜਾ ਨਾਲ ਚਲੀ ਗਈ, ਉਹ ਰਾਤ ਨੂੰ ਬੈਠੀ ਸੀ, ਤੇ ਇੱਕ ਉਹ ਕਬੂਤਰ ਉਹਦੇ ਉਹ ਵੀ ਨੀ ਚੜਿਆ ਢਾਈਆਂ।
ਹਾਂ, ਅੱਛਾ, ਠੀਕ ਆ।
ਹਾਂ,
ਉਹਦਾ ਕੀ ਰੰਗ ਰੁੰਗ ਸੀਗਾ ਫਿਰ?
ਉਹ ਡੱਬਾ ਬਣਾਇਆ ਵਾ ਸੀਗਾ, ਕਾਲੀਆਂ ਦੀਆਂ ਬੱਖੀਆਂ ਰੰਗੀਆਂ ਵੀਆਂ ਸੀ, ਕਾਲੀਆਂ ਪੂੰਛ ਸੀ।
ਠੀਕ ਆ, ਉਹ ਹੈ ਡੱਬਾ ਨਹੀਂ ਸੀਗਾ, ਲੱਗਦਾ ਡੱਬਾ ਸੀ।
ਹਾਂ, ਕਾਲੀਆਂ ਅੱਖਾਂ ਦਾ ਸੀਗਾ।
ਠੀਕ ਆ,
ਜਿਹੜਾ ਕੋਈ ਇੰਟਰਵਿਊ ਦੇਖ ਕੇ ਦੱਸੂਗਾ ਉਹਦਾ ਕੱਪ ਨਾਲ ਹੀ ਸਨਮਾਨਿਤ ਵੀ ਕਰਾਂਗੇ ਕਬੂਤਰ।
ਉਹਦਾ ਸਨਮਾਨਿਤ ਕਰਾਂਗੇ ਵੀ ਕਬੂਤਰ ਜਿਹੜਾ ਸਾਡਾ ਲੱਭ ਕੇ ਦਊ।
ਹਾਂ, ਜਿਹੜਾ ਕਬੂਤਰ ਦੱਸੂਗਾ।
ਮੈਂ ਫੋਟੋ ਵੀ ਲਾ ਦੂੰ ਕਬੂਤਰ ਦੀ ਵਿੱਚ ਕਿਹੜਾ ਸੀਗਾ।
ਹਾਂ, ਫੋਟੋ ਹੈਗੀ ਆ ਉਹਦੀ, ਫੋਟੋ ਲਾ ਦੀ।
ਹਾਂ ਹਾਂ, ਬਹੁਤ ਵਧੀਆ ਸਨਮਾਨਿਤ ਕਰਾਂਗੇ ਉਹ ਤਾਂ ਮੈਂ।
ਫੇਸਬੁੱਕ ਤੇ ਡੈਡੀ ਦੀ ਸਟੋਰੀ ਪਾਈ ਵੀ ਆ, ਉਹ ਫੋਟੋ ਲਾ ਕੇ ਚੱਕ ਕੇ ਉਹ ਲਾ ਦਿੱਤਾ।
ਠੀਕ ਆ ਠੀਕ ਆ, ਕੋਈ।